ਦੋਸਤੋ, ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਵਾਲਾ ਮਾਹੌਲ ਚੱਲ ਰਿਹਾ ਹੈ ਅਤੇ ਇਸ ਮਾਹੌਲ ਦੇ ਵਿੱਚ ਸਾਨੂੰ ਕੀ ਕੁਝ ਕਰਨਾ ਚਾਹੀਦਾ ਤੇ ਕੀ ਕੁਝ ਨਹੀਂ ਕਰਨਾ ਚਾਹੀਦਾ, ਇਹੀ ਵਿਸ਼ਾ ਸਾਡੀ ਅੱਜ ਦੀ ਇਸ ਵੀਡੀਓ ਦਾ ਹੈ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh kamboj. ਸਰਕਾਰ ਦੇ ਵੱਲੋਂ ਸਾਨੂੰ ਕਈ ਪ੍ਰਕਾਰ ਦੀ ਸਲਾਹ ਦਿੱਤੀ ਜਾ ਰਹੀ ਹੈ, advisory ਦਿੱਤੀ ਜਾ ਰਹੀ ਹੈ ਅਤੇ ਸਰਕਾਰ ਦੇ ਵੱਲੋਂ ਕਈ ਨਿਯਮ ਬਣਾਏ ਹੋਏ ਹਨ। ਸਾਨੂੰ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਸਬੂਤ ਦਿੰਦੇ ਹੋਏ ਸਰਕਾਰ ਦੇ ਵੱਲੋਂ ਦਿੱਤੀ ਗਈ ਸਾਰੀ ਸਲਾਹਾਂ ਨੂੰ ਮੰਨਦੇ ਹੋਏ ਸਰਕਾਰ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਪ੍ਰਕਾਰ ਦੇ ਨੁਕਸਾਨ ਤੋਂ ਬਚਿਆ ਜਾ ਸਕੇ। ਸਭ ਤੋਂ ਪਹਿਲਾਂ ਤਾਂ ਦੋਸਤੋ, ਤੁਸੀਂ ਆਪਣੇ ਮੋਬਾਈਲ ਦੇ ਉੱਪਰ ਐਮਰਜੈਂਸੀ ਅਲਰਟ ਵਾਲੀ ਆਪਸ਼ਨਾਂ ਨੂੰ ਔਨ ਕਰ ਲਓ ਤਾਂ ਕਿ ਸਰਕਾਰ ਦੇ ਵੱਲੋਂ ਕਿਸੇ ਵੀ ਪ੍ਰਕਾਰ ਦੇ ਐਮਰਜੈਂਸੀ ਅਲਰਟ ਜਦੋਂ ਦਿੱਤੇ ਜਾਂਦੇ ਆ ਤਾਂ ਤੁਹਾਡੇ ਮੋਬਾਈਲ ਦੇ ਉੱਪਰ ਉਸੇ ਵਕਤ ਪਹੁੰਚ ਸਕਣ ਅਤੇ ਤੁਸੀਂ ਉਹਨਾਂ ਨੂੰ ਫੋਲੋ ਕਰ ਸਕੋ। ਦੂਜੇ ਨੰਬਰ ਤੇ ਤੁਸੀਂ WhatsApp ਜਾਂ ਕਿਸੇ ਸੋਸ਼ਲ ਮੀਡੀਆ ਦੇ ਹੋਰ ਹੈਂਡਲ ਤੇ ਆ ਰਹੇ ਹਰੇਕ ਮੈਸੇਜ ਦੇ ਉੱਪਰ ਵਿਸ਼ਵਾਸ ਨਹੀਂ ਕਰਨਾ। ਤੁਸੀਂ ਕੇਵਲ ਸਰਕਾਰ ਦੇ ਵੱਲੋਂ ਜੋ ਅਧਿਕਾਰਿਕ ਹੈਂਡਲ ਨੇ ਜਾਂ ਫਿਰ ਸਰਕਾਰ ਦੇ ਜੋ ਚੈਨਲ ਨੇ ਉਹਨਾਂ ਨੂੰ ਹੀ ਫੋਲੋ ਕਰਕੇ ਰੱਖੋ ਅਤੇ ਉਸ ਦੇ ਉੱਪਰ ਆਉਣ ਵਾਲੇ ਮੈਸੇਜ ਤੇ ਹੀ ਵਿਸ਼ਵਾਸ ਕਰੋ। ਕਿਸੇ ਪ੍ਰਕਾਰ ਦੇ ਸਾਈਬਰ ਅਟੈਕ ਤੋਂ ਬਚਣ ਦੇ ਲਈ ਤੁਸੀਂ ਤੁਹਾਡੇ ਮੋਬਾਈਲ ਦੇ ਉੱਪਰ ਆ ਰਹੇ ਸ਼ੱਕੀ ਲਿੰਕ ਜਾਂ ਫਿਰ ਸ਼ੱਕੀ ਫੋਟੋਆਂ ਨੂੰ ਡਾਊਨਲੋਡ ਨਹੀਂ ਕਰਨਾ। ਦੋਸਤੋ, ਇੱਕ ਹੋਰ ਬਹੁਤ ਹੀ ਜ਼ਰੂਰੀ ਗੱਲ ਹੈ ਕਿ ਤੁਸੀਂ ਫੌਜ ਦੀ ਕਿਸੇ ਵੀ ਗਤੀਵਿਧੀ ਨੂੰ ਆਪਣੇ ਮੋਬਾਈਲ ਨਾਲ ਰਿਕਾਰਡ ਨਾ ਕਰੋ, ਉਸ ਦੀ ਵੀਡੀਓ ਨੂੰ ਅੱਗੇ ਫਾਰਵਰਡ ਨਾ ਕਰੋ ਅਤੇ ਨਾ ਹੀ ਕਿਤੇ ਸੋਸ਼ਲ ਮੀਡੀਆ ਦੇ ਉੱਪਰ ਉਸ ਨੂੰ ਪੋਸਟ ਕਰਨਾ ਹੈ। ਦੋਸਤੋ, ਆਪਣੇ ਘਰਦਿਆਂ ਦੇ, ਆਪਣੇ ਪੜੋਸੀਆਂ ਦੇ, ਆਪਣੇ ਯਾਰਾਂ ਦੋਸਤਾਂ ਦੇ ਨੰਬਰਾਂ ਨੂੰ ਤੁਸੀਂ ਸਪੀਡ ਡਾਇਲ ਦੇ ਉੱਪਰ ਲਗਾ ਕੇ ਰੱਖੋ ਤਾਂ ਕਿ ਐਮਰਜੈਂਸੀ ਦੀ ਸਹੂਲਤ ਦੇ ਵਿੱਚ ਤੁਸੀਂ ਫਟਾਫਟ ਉਹਨਾਂ ਨੂੰ ਸੰਪਰਕ ਕਰ ਸਕੋ। ਕਿਸੇ ਵੀ ਐਮਰਜੈਂਸੀ ਦੀ ਸੂਰਤ ਦੇ ਵਿੱਚ ਤੁਸੀਂ ਇੱਕ ਸੌ ਬਾਰਾਂ ਨੰਬਰ ਦੇ ਉੱਪਰ ਡਾਇਲ ਕਰ ਸਕਦੇ ਹੋ ਜਾਂ ਫਿਰ ਤੁਹਾਡੇ ਜ਼ਿਲ੍ਹੇ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਐਮਰਜੈਂਸੀ ਤੁਹਾਨੂੰ ਸੰਪਰਕ ਨੰਬਰ ਦਿੱਤੇ ਹੋਏ ਕੰਟਰੋਲ ਰੂਮ ਦੇ, ਤੁਸੀਂ ਉਹਨਾਂ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਹੋ। ਤੁਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਪਟਾਕਾ ਨਹੀਂ ਚਲਾਉਣਾ ਅਤੇ ਨਾ ਹੀ ਬਿਨਾਂ ਇਜਾਜ਼ਤ ਤੋਂ ਡਰੋਨ ਉਡਾਉਣਾ ਹੈ। ਦੋਸਤੋ, ਸਰਕਾਰ ਦੇ ਵੱਲੋਂ ਬਲੈਕ ਆਊਟ ਕੀਤਾ ਜਾ ਰਿਹਾ ਹੈ ਤਾਂ ਫਿਰ ਬਲੈਕ ਆਊਟ ਦੀ advisory ਨੂੰ ਚੰਗੀ ਤਰ੍ਹਾਂ ਪੜ੍ਹ ਲਓ, ਚੰਗੀ ਤਰ੍ਹਾਂ ਸੁਣ ਲਓ ਅਤੇ ਉਸ ਸਮੇਂ ਦੇ ਵਿੱਚ ਤੁਸੀਂ ਆਪਣੇ ਘਰ ਦੇ ਅੰਦਰ ਜਾਂ ਫਿਰ ਘਰ ਦੇ ਬਾਹਰ ਕੋਈ ਵੀ ਲਾਈਟ ਨੂੰ ਔਨ ਨਾ ਕਰੋ ਅਤੇ ਆਪਣੇ ਘਰ ਦੇ ਕਮਰਿਆਂ ਦੇ ਪਰਦਿਆਂ ਨੂੰ ਵੀ ਚੰਗੀ ਤਰ੍ਹਾਂ ਲਗਾ ਕੇ ਰੱਖੋ। ਦੋਸਤੋ, ਅਜਿਹੇ ਸਮੇਂ ਦੇ ਵਿੱਚ ਇਹ ਵੀ ਹੋ ਸਕਦਾ ਕਿ ਸਰਕਾਰ ਦੇ ਵੱਲੋਂ ਹਵਾਈ ਹਮਲੇ ਦੀ ਚੇਤਾਵਨੀ ਵਾਲੇ ਤੁਹਾਨੂੰ ਸਾਇਰਨ ਸੁਣਾਏ ਜਾਣ। ਹੁਣ ਫਿਰ ਹਵਾਈ ਹਮਲੇ ਦੀ ਚੇਤਾਵਨੀ ਦੇ ਦੌਰਾਨ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਤੁਸੀਂ ਜਿੱਥੇ ਵੀ ਹੋ, ਆਪਣੇ ਘਰ, ਦਫ਼ਤਰ ਜਾਂ ਫਿਰ ਦੁਕਾਨ ਦੇ ਅੰਦਰ, ਤਾਂ ਤੁਸੀਂ ਅੰਦਰ ਹੀ ਰਹਿਣਾ ਹੈ ਅਤੇ ਜੇਕਰ ਤੁਸੀਂ ਬਾਹਰ ਕਿਤੇ ਸੜਕ ਦੇ ਉੱਪਰ ਟਰੈਵਲ ਕਰ ਰਹੇ ਹੋ ਤਾਂ ਫਿਰ ਆਪਣੀ ਗੱਡੀ ਨੂੰ ਪਾਰਕ ਕਰ ਲੈਣਾ ਹੈ ਜਾਂ ਫਿਰ ਪਾਰਕਿੰਗ ਵਾਲੇ ਥਾਂ ਦੇ ਉੱਪਰ ਜਾਂ ਫਿਰ ਅੰਡਰਪਾਸ ਜੋ ਥਾਵਾਂ ਹੁੰਦੀਆਂ ਨੇ ਉੱਥੇ ਜਾ ਕੇ ਕਿਸੇ ਸੁਰੱਖਿਅਤ ਥਾਂ ਦੇ ਉੱਪਰ ਜਾ ਕੇ ਤੁਸੀਂ ਖੜ੍ਹ ਜਾਣਾ ਹੈ, ਰੁਕ ਜਾਣਾ ਹੈ। ਆਪਣੇ ਘਰਾਂ ਜਾਂ ਦਫ਼ਤਰਾਂ ਦੀਆਂ ਤੁਸੀਂ ਖਿੜਕੀਆਂ, ਬਾਲਕੋਨੀਆਂ ਤੋਂ ਵੀ ਦੂਰ ਰਹਿਣਾ ਹੈ ਅਤੇ ਛੱਤ ਤੇ ਜਾਣ ਤੋਂ ਵੀ ਪਰਹੇਜ਼ ਕਰਨਾ ਹੈ। ਤਾਂ ਫਿਰ ਦੋਸਤੋ, ਕੁੱਲ ਮਿਲਾ ਕੇ ਸਰਕਾਰ ਦੀ advisory ਨੂੰ ਤੁਸੀਂ ਪੂਰੀ ਤਰ੍ਹਾਂ ਮੰਨਣਾ ਹੈ। ਕਿਸੇ ਵੀ ਸੋਸ਼ਲ ਮੀਡੀਆ ਦੇ ਉੱਪਰ ਫੈਲ ਰਹੀ ਅਫਵਾਹ ਤੋਂ ਤੁਸੀਂ ਸੁਚੇਤ ਰਹਿਣਾ ਹੈ ਅਤੇ ਕੇਵਲ ਅਧਿਕਾਰਿਕ ਜਾਂ ਫਿਰ ਸਰਕਾਰੀ ਸੁਨੇਹਿਆਂ ਦੇ ਉੱਪਰ ਹੀ ਵਿਸ਼ਵਾਸ ਕਰਨਾ ਹੈ। ਤਾਂ ਆਓ ਫਿਰ ਆਪਾਂ ਜ਼ਿੰਮੇਵਾਰ ਨਾਗਰਿਕ ਹੋਣ ਦਾ ਸਬੂਤ ਦਈਏ। ਸੋ ਦੋਸਤੋ, ਜਾਣਕਾਰ ਬਣੋ, ਜਾਗਰੂਕ ਬਣੋ, Bai G Punjabi ਨੂੰ ਦੇਖਦੇ ਰਹੋ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।